Punjab live ਅੱਠ ਅੱਠ ਚੈਨਲ ਤੇ ਤੁਹਾਡਾ ਸਵਾਗਤ ਹੈ। ਪਾਵਰਕਾਮ ਤੋਂ ਸੇਵਾ ਮੁਕਤ ਸੁਪਰਡੈਂਟ ਮੋਹਨ ਸਿੰਘ, ਦਵਿੰਦਰ ਸਿੰਘ ਅਤੇ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦੇ ਸੂਬਾ ਸਕੱਤਰ ਸੁਖਵਿੰਦਰ ਸਿੰਘ ਗਿੱਲ ਨੂੰ ਉਸ ਵੇਲੇ ਗਹਿਰਾ ਸਦਮਾ ਲੱਗਾ ਜਦ ਉਹਨਾਂ ਦੇ ਪਿਤਾ ਇੰਜੀਨੀਅਰ ਪ੍ਰੀਤਮ ਸਿੰਘ ਗਿੱਲ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਅੰਤਿਮ ਯਾਤਰਾ ਦੀਆਂ ਲਾਈਵ ਤਸਵੀਰਾਂ ਦੇਖੋ।
ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਉੱਥੇ ਜਾਣਾ,
ਅਸਾਂ ਵੀ ਉੱਥੇ ਜਾਣਾ, ਵਾਹਿਗੁਰੂ, ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਉੱਥੇ ਜਾਣਾ,
ਅਸਾਂ ਵੀ ਉੱਥੇ ਜਾਣਾ, ਅਸਾਂ ਵੀ ਉੱਥੇ ਜਾਣਾ,
ਅਸਾਂ ਵੀ ਉੱਥੇ ਜਾਣਾ, ਵਾਹਿਗੁਰੂ। ਨਾ ਉਤਰੀ
ਪੁਰੀਆਂ ਭਾਰ
ਐ ਸਿਆਣਪਾ ਲੱਖ ਹੋਏ
ਇੱਕ ਨਾ ਚੱਲੇ ਨਾਲ।
ਸ਼ਿਵ ਸਚਿਆਰਾ ਹੋਈ
ਸੱਤ ਪਾਣੀ ਲਿਆ ਪਾਣੀ ਟੁੱਟੇ ਪਾਰ।
ਹੁਕਮ ਰਜਾਈ ਚੱਲਣਾ,
ਨਾਨਕ ਲਿਖਿਆ ਨਾਲ।
ਹੁਕਮੀ ਹੋਵਣ ਆਕਾਰ,
ਹੁਕਮ ਨ ਕਹਿਆ ਜਾਈ।
ਹੁਕਮੀ ਹੋਵਣ ਜੀ,
ਹੁਕਮ ਦੇ ਵਡਿਆਈ।
ਹੁਕਮੀ ਉਤਮ ਨੀਚ,
ਹੁਕਮ ਸੁਖ ਪਾਈਐ।
ਹੁਕਮੀ ਬਖਸ਼ੀਸ,
ਹੁਕਮੇ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ,
ਬਾਹਰ ਹੁਕਮ ਨਾ ਕੋਏ।
ਨਾਨਕ ਹੁਕਮੈ ਜੇ ਬੁਝੈ,
ਤਾਂ ਹਉਮੈ ਕਹੇ ਨਾ ਕੋਏ।
ਗਾਵੈ ਕੋ ਤਾਣ, ਹੋਵੇ ਕਿਸੈ ਤਾਣ। ਗਾਵੇ ਕੋ ਦਾਤ ਜਾਣੈ ਨੀਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਧ ਕਰੇ ਤਨ ਕੇ। ਗਾਵੇ ਕੋ ਜੀ ਲੈ ਫਿਰ ਦੇਹ। ਗਾਵੇ ਕੋ ਜਾਪੈ ਦਿਸੈ ਦੂਰ। ਗਾਵੇ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੇ ਕੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਲੇਖਾ ਦੇ ਤਕ ਪਾਏ। ਜੁਗਾ ਜੁਗੰਤਰ ਖਾਹੀ ਖਾਹੀ। ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਬੇਪਰਵਾਹੋ। ਸਾਚਾ ਸਾਹਿਬ ਸਾਚ ਨਾਏ।
ਆਖਿਆ ਪਾਉ ਪਾਰ।
ਆਖੇ ਮੰਗੇ ਦੇ ਦੇ।
ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰੱਖਾਂ ਖਾਏ।
ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਇ।
ਮੰਨੇ ਮਾਰਗ ਠਾਕ ਨ ਪਾਏ।
ਮੰਨੇ ਪਤ ਸੋ ਪ੍ਰਗਟ ਜਾਏ।
ਮੰਨੇ ਮਾਰਗ ਚੱਲੈ ਪੰਥ।
ਮੰਨੇ ਧਰਮ ਖੇਤੀ।
ਥੱਲੇ ਥੱਲੇ ਮਾਰ ਫਿਰ ਗਿਆ। ਬਸ ਸਰਾਣੇ ਲਾਗੇ ਰੱਖ ਦੇ ਹੁਣ।
ਸਰ, ਦੱਸ ਦਿਓ, ਅੱਜ ਗਿੱਲ ਪਰਿਵਾਰ ਨੂੰ ਤਗੜਾ ਸਦਮਾ ਲੱਗਾ, ਉਹਨਾਂ ਦੇ ਫਾਦਰ ਸਾਹਿਬ ਚਲੇ ਗਏ, ਉਹਨਾਂ ਦੇ ਦੁੱਖ 'ਚ ਸ਼ਾਮਲ ਹੋਏ ਹੋ, ਕੀ ਮਤਲਬ ਪਰਿਵਾਰ ਨੂੰ ਕਹਿਣਾ?
ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਇੰਜੀਨੀਅਰ ਪ੍ਰੀਤਮ ਸਿੰਘ ਜੀ, ਜੋ ਸਾਡੇ ਮਹਿਕਮੇ ਤੋਂ ਬਤੌਰ ਡਬਲ ਈ ਰਿਟਾਇਰ ਹੋਏ ਸੀ, ਉਹ ਅੱਜ ਸਾਨੂੰ ਔਰ ਗਿੱਲ ਪਰਿਵਾਰ ਨੂੰ, ਸਮੁੱਚੇ ਰਿਸ਼ਤੇਦਾਰਾਂ ਨੂੰ ਸਦੀਵੀ ਵਿਛੋੜਾ ਦੇ ਗਏ ਨੇ, ਕਿਉਂਕਿ ਸਾਡਾ ਇਸ ਪਰਿਵਾਰ ਨਾਲ ਬਹੁਤ ਨਜ਼ਦੀਕੀ ਰਿਸ਼ਤੇਦਾਰ ਆ, ਰਿਸ਼ਤੇਦਾਰੀ, ਸੱਜਣਤਾਈ, ਸਾਂਝ ਆ। ਇਹਨਾਂ ਦੇ ਤਿੰਨੇ ਬੇਟੇ ਬਿਜਲੀ ਬੋਰਡ 'ਚ ਨੌਕਰੀ ਕਰਦੇ। ਇਹਨਾਂ ਦੇ ਦੋ ਵੱਡੇ ਪੁੱਤਰ ਸਰਦਾਰ ਮੋਹਨ ਸਿੰਘ ਤੇ ਸਰਦਾਰ ਦਵਿੰਦਰ ਸਿੰਘ ਬਤੌਰ ਸੁਪਰਡੈਂਟ ਰਿਟਾਇਰ ਹੋਏ ਨੇ ਔਰ ਇਹਨਾਂ ਦੇ ਛੋਟੇ ਬੇਟੇ ਸੁਖਵਿੰਦਰ ਸਿੰਘ ਗਿੱਲ ਜੀ, ਜੋ ਬਤੌਰ ਜੇਈ ਬਿਜਲੀ ਬੋਰਡ 'ਚ ਕੰਮ ਕਰ ਰਹੇ ਨੇ, ਕਰਮਚਾਰੀ ਦਲ ਦੇ ਸੂਬੇ ਦੇ ਸਕੱਤਰ ਨੇ। ਇਸ ਕਰਕੇ ਅਸੀਂ ਆਪਣੇ ਸਮੁੱਚੇ ਬਿਜਲੀ ਬੋਰਡ ਵੱਲੋਂ, ਕਰਮਚਾਰੀ ਦਲ ਵੱਲੋਂ, ਸਮੂਹ ਜਥੇਬੰਦੀਆਂ ਵੱਲੋਂ ਬਾਪੂ ਜੀ ਦੇ ਸੰਸਕਾਰ ਸਮੇਂ ਸ਼ਾਮਲ ਹੋਏ ਹਾਂ ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਬਾਪੂ ਜੀ ਨੂੰ ਸਦੀਵੀ ਨਿਵਾਸ ਆਪਣੇ ਚਰਨਾਂ 'ਚ ਦੇਣ, ਪਿੱਛੇ ਪਰਿਵਾਰ ਨੂੰ, ਸਾਕਾਂ ਨੂੰ, ਸੰਬੰਧੀਆਂ ਨੂੰ, ਸਨੇਹੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਬਾਪੂ ਜੀ ਦੇ ਜੋ ਕਿਤੇ ਜਾਣੇ ਅਣਜਾਣੇ ਜੀਵਨ ਦੇ ਵਿੱਚ ਕੋਈ ਗਲਤੀਆਂ ਹੋਈਆਂ, ਉਹਨਾਂ ਨੂੰ ਮਾਫ ਕਰਕੇ ਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਆਵਾਗੌਣ ਦੇ ਚੱਕਰ 'ਚੋਂ ਬਚਾਉਣ ਜੀ। ਇਸੇ ਕਰਕੇ ਅਸੀਂ ਸਮੁੱਚੇ ਰਿਸ਼ਤੇਦਾਰ, ਸਾਥੀ, ਸੰਬੰਧੀ, ਮਹਿਕਮਾ ਸਾਡਾ ਬਹੁਤ ਵੱਡੀ ਪੱਧਰ ਤੇ ਅੱਜ ਸ਼ਾਮਲ ਹੋਇਆ ਕਿ ਬਾਪੂ ਜੀ ਦੀ ਅੰਤਰ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।